ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਸਾਰੇ ਜਾਣੇ ਆਪੋ ਆਪਣੀਆਂ ਫਸਲਾਂ ਦਾ ਵੀਰੇ ਖਿਆਲ ਰੱਖੋ। ਕੋਰੇ ਦੇ ਦਿਨ ਹੁਣ ਹੈ ਨਹੀਂ ਗੇ ਇੱਕ ਹਫਤਾ, ਤੇ ਹੁਣ ਪੈਣ ਲੱਗੀ ਹੋਈ ਆ ਬਲਾਈਟ ਬਹੁਤ ਜ਼ਿਆਦੇ, ਫਿਰ ਦੁਬਾਰਾ ਸ਼ੁਰੂ ਹੋ ਗਈ ਕਿਉਂਕਿ ਦਿਨ ਦਾ ਟੈਂਪਰੇਚਰ ਹੋ ਗਿਆ ਹਾਈ ਤੇ ਉਹਦੇ ਕਾਰਨ ਬਲਾਈਟ ਫਿਰ ਸ਼ੁਰੂ ਹੋਈ ਹੋਈ ਆ। ਤੇ ਜਿਹੜੇ ਖੇਤ 'ਚ ਮੇਰੇ 'ਚ ਮਾੜੀ ਜਿਹੀ ਆਈ ਸੀ, ਉਹ 'ਚ ਦੁਬਾਰਾ ਫੇਰ ਆਈ ਆ ਥੋੜ੍ਹੇ ਜਿਹੇ ਉਨੇ ਕੁ ਧਲੀਆਂ ਦੇ ਵਿੱਚ, ਉੱਥੇ ਹੀ ਦੁਬਾਰਾ ਫੇਰ ਸਟਾਰਟ ਹੋਈ ਆ। ਤੇ ਮੈਂ ਤਾਂ ਵੀਰੇ ਪਹਿਲਾਂ ਕੁਸਾਈਡ ਪਾਈ ਸੀ ਤਿੰਨ ਸੌ ਗ੍ਰਾਮ ਜਿੱਥੇ ਬਿਮਾਰੀ ਸੀਗੀ, ਤੇ ਅੱਧਾ ਕਿਲੋ ਨਾਲ ਐਮ ਪੰਤਾਲੀ ਪਾਈ ਸੀ, ਤੇ ਹੁਣ ਵੀਰੇ ਮੈਂ ਕਰ ਰਿਹਾ ਵਾਂ ਕਰਜਟ। ਤੇ ਤੁਸੀਂ ਵੀ ਵੀਰੇ ਜਿਹੜੀ ਵੀ ਆਪਣੀ ਦਵਾਈ ਪਾਉਣੀ ਆ, ਤੁਸੀਂ ਆਪਦੀ ਦੇਖ ਕੇ ਪਾ ਲਓ, ਤੇ ਪਰ ਵੀਰੇ ਦੇਖੋ ਖੇਤਾਂ ਦੇ ਵਿੱਚ ਜਾ ਕੇ ਤੇ ਸਪਰੇਹਾਂ ਕਰੋ। ਹੁਣ ਕੋਰੇ ਦੇ ਹਜੇ ਦਿਨ ਹੈ ਨਹੀਂ ਗੇ ਕਿੰਨੀ ਦਿਨ, ਤੇ ਟੈਂਪਰੇਚਰ ਦੇਖ ਲਿਓ, ਕਿਉਂਕਿ ਜਿਹੜਾ ਘੱਟੋ ਘੱਟ ਟੈਂਪਰੇਚਰ ਆ ਨਾ ਵੀਰੇ, ਵੈਦਰ 'ਤੇ ਦੇਖ ਲਿਆ ਕਰੋ। ਜੇ ਯਾਨੀ ਕਿ ਚਾਰ ਪੰਜ ਚਾਰ ਤੋਂ ਥੱਲੇ ਜਾਂਦਾ ਟੈਂਪਰੇਚਰ, ਉਦਣ ਹੀ ਜ਼ਿਆਦਾ ਕੋਰਾ ਪੈਂਦਾ ਹੁੰਦਾ, ਉਦੋਂ ਥੱਲੇ ਜਾਊਗਾ ਨਹੀਂ, ਉਨੇ ਦਿਨ ਕੋਰਾ ਨਹੀਂ ਹੁੰਦਾ। ਤੇ ਇਹ ਚੀਜ਼ਾਂ ਦਾ ਧਿਆਨ ਰੱਖੋ ਵੀਰ ਬਣੇ, ਕਿਉਂਕਿ ਯਾਰ ਵੀਰੇ ਬਹੁਤ ਮਿਹਨਤ ਕਰੀ ਆ, ਬਹੁਤ ਏਰੀਏ ਦੇ ਵਿੱਚ ਨੁਕਸਾਨ ਹੋ ਗਿਆ ਫਸਲ ਦਾ, ਹਨਾ। ਕਿ ਆਪਣੀਆਂ ਆਸਾਂ ਫਸਲ 'ਤੇ ਟਿਕੀਆਂ ਹੁੰਦੀਆਂ ਵੀ ਇਹ ਤੇ ਸੋਚ ਕੇ ਹੀ ਕਿੰਨਾ ਕੁਛ ਆਪਾਂ ਦੇਖਣਾ ਵਾ, ਲੈਣਾ ਵਾ ਸਾਰਾ। ਕਹੀ ਲਿਆ ਚੱਲ ਵੀ ਮੋਟਰ ਲਾਈਟ ਆਈ ਨਹੀਂ ਹੈ ਨਾ, ਇੱਥੇ ਹੀ ਨੱਕਾ ਲਾ ਲਾ ਬਸ, ਸਰਜੂ ਇੱਥੇ ਲਾਏ ਤੇ। ਜਾਨੂ ਪਾਣੀ ਨੇ ਭਰਨਾ, ਆਪਾਂ ਜਾਨੂ ਖਿੱਚ ਲੈਣਾ। ਤੇ ਅੱਜ ਲੱਗੇ ਹੋਏ ਆ ਆਪ ਹੀ ਸਪਰੇਅ ਕਰਨ, ਮੈਂ ਤੇ ਅਰਸਾਦ ਆਪਣਾ, ਕਿਉਂਕਿ ਬਾਕੀ ਬੰਦਿਆਂ ਨੇ ਮੋਟਰਾਂ ਮਾਟਰਾਂ ਚਲਾਉਣੀਆਂ ਨੇ। ਇੱਧਰ ਆਪਣਾ L R ਆ ਖੜਾ, ਆਹ ਸਾਰਾ ਪਖਰਾਜ ਖੜਾ ਵਾ, ਤੇ ਲੱਗੇ ਹੋਏ ਆ। ਕੱਲੀ ਕਰਜਟ ਕਰ ਰਹੇ ਆ, ਕੋਈ ਇਹ 'ਚ ਤੇਲੇ ਵਾਲੀ ਨਹੀਂ, ਕੋਈ ਕੁਛ ਨਹੀਂ ਪਾਇਆ, ਨਾ ਪਾਉਣਾ ਵਾ ਤੇ ਨਾ ਵੀਰੇ ਵੀ ਇਹੋ ਜਿਹੀਆਂ ਚੀਜ਼ਾਂ ਦਾ ਕੁਛ ਕਿਸ ਕੋਈ ਚੀਜ਼ ਨਾ ਪਾਇਓ ਇਹਦੇ ਵਿੱਚ। ਐਨ ਪੀ ਕੇ ਤੋਂ ਪਰਹੇਜ਼ ਰੱਖੋ। ਤੇ ਆ ਜਿਹੜੇ ਬਿਮਾਰੀ ਜਿਹੇ ਵਾਲੇ ਦਿਨ ਆ ਲੰਘ ਜਾਣ, ਚੰਗੀ ਗੱਲ ਆ। ਵਾਹਿਗੁਰੂ ਸਾਰਿਆਂ ਦੀਆਂ ਫਸਲਾਂ 'ਤੇ ਮਿਹਰ ਭਰਿਆ ਹੱਥ ਇੱਥੇ ਰੱਖੇ ਤੇ ਸਭ ਦੀਆਂ ਫਸਲਾਂ ਵਧੀਆ ਹੋਣ। ਜਿਹੜੇ ਵੀਰਾਂ ਦਾ ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ ਵੀਰੇ, ਉਹ ਵਾਹਿਗੁਰੂ ਦੇਖਦਾ, ਉਹ ਆਪਾਂ ਨੂੰ ਕਿਸੇ ਹੋਰ ਫਸਲ ਦੇ ਵਿੱਚ ਆਪਣਾ ਪੂਰਾ ਕਰ ਦੂ, ਕੋਈ ਗੱਲ ਨਹੀਂ ਕੋਟਾ। ਸਾਡੇ ਨਾਲ ਬਹੁਤ ਵਾਰ ਇੱਦਾਂ ਹੁੰਦਾ ਵਾ, ਜੇ ਕਿਸੇ ਇੱਕ ਫਸਲ 'ਚ ਨੁਕਸਾਨ ਹੋ ਜਾਂਦਾ, ਦੂਜੀ ਵਾਰ ਨੂੰ ਰੱਬ ਵਾਹਿਗੁਰੂ ਦੇ ਹੀ ਦਿੰਦਾ, ਦੂਜੀ ਵਾਰ ਨਹੀਂ ਤੀਜੀ ਵਾਰ ਦੇ ਦੂਗਾ ਵਾਹਿਗੁਰੂ। ਪਰ ਹੌਸਲਾ ਰੱਖਣਾ ਪੈਂਦਾ ਵਾ, ਹੌਸਲਾ ਰੱਖਣਾ ਚਾਹੀਦਾ। ਤੇ ਚਲੋ ਹੁਣ ਆਪਾਂ ਲੱਗੇ ਹਾਂ ਸਪਰੇਅ ਕਰਨ ਤੇ ਬਸ ਪੰਪ ਭਰਦੇ ਹਾਂ। ਤੇ ਵੀਰੇ ਕਰਜੜ ਦਵਾਈ ਕਰ ਲਓ ਬਾਈ ਨੇ, ਦੇਖੋ ਤੁਹਾਡੀ ਇੱਛਾ ਵਾ ਬਾਈ ਨੇਮ ਲੈਣੀ ਆ ਬਾਈ ਨੇਮ ਲੈ ਲਓ, ਨਹੀਂ ਬਿਨਾਂ ਬਾਈ ਨੇਮ ਤੋਂ ਵੀ ਬਹੁਤ ਦਵਾਈ ਮਿਲ ਜਾਂਦੀ ਆ, ਵਧੀਆ ਕੰਪਨੀ ਦੀ ਦੇਖ ਕੇ ਲੈ ਲਓ। ਠੀਕ ਨਹੀਂ ਵੀਰੇ, ਹੁਣ ਆਪਾਂ ਭਰ ਲਈਏ ਪੰਪ, ਫੇਰ ਦੇਖਦੇ ਹਾਂ।
ਲਓ ਜੀ, ਕਰਤਾ ਕੰਮ ਸਟਾਰਟ ਆਪਾਂ। ਦੂਜਾ ਪੰਪ ਲੱਗਣ ਲੱਗਿਆ ਹੋਇਆ ਵਾ, ਕਰਜਰ ਦਵਾਈ ਦੀ ਸਪਰੇਅ ਕਰੀ ਜਾਂਦੇ ਆ। ਮਾਰੋ ਮਾਰ ਜ਼ੋਰ ਚੱਲੀ ਜਾਂਦਾ ਪੂਰਾ ਤੇ ਸਪਰੇਅ ਇਹਦੇ ਨਾਲ ਬੜੀ ਵਧੀਆ ਹੁੰਦੀ ਆ। ਕਈ ਵੀਰ ਤਾਂ ਲੀਹਾਂ ਦੇ ਵਿੱਚੋਂ ਪੱਤੇ ਪੁੱਤੇ ਹਟਾਉਂਦੇ ਆ, ਪਰ ਆਪਾਂ ਇਹ ਪੰਗਾ ਪੁੰਗਾ ਇੰਨਾ ਨਹੀਂ ਲੈਂਦੇ, ਕਿਉਂਕਿ ਜੇ ਹੁਣ ਲੀਹਾਂ ਬਹੁਤ ਟਾਈਮ ਫਿਰ ਬੰਦੇ ਦੀ ਲੇਬਰ ਹੀ ਬਹੁਤ ਲੱਗ ਜਾਂਦੀ ਆ। ਦੇਖੋ ਆ ਪਹਿਲਾਂ ਸਪਰੇਆਂ ਕਰੀਆਂ, ਹੁਣ ਦੇਖ ਲਓ ਤੀਜੀ ਸਪਰੇਅ ਲਗਾਤਾਰ ਚੱਲ ਰਹੀ ਆ। ਥੋੜੇ ਦਿਨਾਂ ਬਾਅਦ ਤੁਹਾਨੂੰ ਦਿਖ ਦੀਦਾ ਮੂਹਰੇ ਵੀ ਸਪਰੇਅ ਇੱਥੇ ਕਰੀ ਸੀਗੀ, ਕੋਈ ਫਰਕ ਨਹੀਂ ਪੈਂਦਾ। ਤਾਂ ਕਰਕੇ ਅਸੀਂ ਹਟਾਉਂਦੇ ਹਟਾਉਂਦੇ ਨਹੀਂ ਹੈਗੇ, ਬੇਲਾਂ ਉਵੇਂ ਹੀ ਚੱਲੀ ਜਾਈਦੀਆਂ। ਜਿਹੜੀ ਬੇਲ ਟੁੱਟਣੀ ਆ ਉਹ ਤਾਂ ਟੁੱਟ ਹੀ ਜਾਣੀ ਆ। ਤੇ ਤੇ ਉਹਦੇ ਕਰਕੇ ਚੱਲੀ ਜਾਂਦਾ ਜ਼ੋਰ ਪੂਰਾ ਸਪਰੇਅ ਕਰਨ ਦਾ। ਤੇ ਪਰ ਹਾਂ, ਇੱਕ ਗੱਲ ਆ ਕਿ ਇਹਦੇ ਨਾਲ ਸਪਰੇਅ ਦਾ ਨਜ਼ਾਰਾ ਵਾ ਬਸ, ਵੀ ਸਪਰੇਅ ਲੱਗਦੀ ਬਹੁਤ ਵਧੀਆ। ਅੱਗੇ ਮਗਰਲੇ ਪੰਪ ਮੈਂ ਚਲੋ ਪਿਛਲੀ ਵਾਰ ਹੀ ਸਪਰੇਅ ਕਰਦਾ ਸੀਗਾ, ਅੱਜ ਬੰਦੇ ਵਿਹਲੇ ਨਹੀਂ ਹੈਗੇ ਕਿਉਂਕਿ ਦੂਜੇ ਬੰਦੇ ਮੋਟਰਾਂ ਚਲਾਉਂਦੇ ਆ। ਤੇ ਮੈਂ ਕਿਹਾ ਚੱਲ ਆਪਾਂ ਦੋਨੇ ਕਰ ਦਿੰਨੇ ਆ, ਤੂੰ ਭਾਈ ਦੱਸ ਦੀ ਵੱਟ, ਮੈਂ ਉੱਤੇ ਖੜ ਕੇ ਮੈਂ ਟਰੈਕਟਰ ਚਲਾ ਲੂੰ। ਤੇ ਤੇ ਆਪਾਂ ਫਿਰ ਉਹ ਕੰਮ ਸ਼ੁਰੂ ਕਰ ਲਿਆ ਟਰੈਕਟਰ ਚਲਾਉਣ ਵਾਲਾ। ਇਹ ਨਾ ਵੀਰੇ ਕੰਪਨੀ ਦਾ ਨਵਾਂ ਵੀ ਸੀਗਾ, ਵੀ ਕੰਪਨੀ ਦਾ ਆਲੂ ਆ ਇੱਥੇ ਆਪਣੇ ਪੱਚੀ ਕਿੱਲੇ ਲੱਗੇ ਹੋਏ ਸਾਰੇ, ਪੰਦਰਾਂ ਕਿੱਲੇ ਕੰਪਨੀ ਦੇ L R ਆ ਤੇ ਦਸ ਕਿੱਲੇ ਇੱਥੇ ਪੁਖਰਾਜ ਆ। ਤੇ ਇਹਨੂੰ ਹੀ ਬਿਮਾਰੀ ਆਈ ਆ। ਹੋਰ ਆਪਣੇ ਇੱਕ ਉੱਧਰ ਖੇਤ ਆ ਰੋਡ ਦੇ ਕੋਲੇ, ਉੱਥੇ ਅੱਧਾ ਇੱਕ ਕਿੱਲਾ ਉੱਥੇ ਬਿਮਾਰੀ ਆਈ ਸੀ, ਹੋਰ ਕਿਸੇ ਪਾਸੇ ਖੇਤ 'ਚ ਬਿਮਾਰੀ ਨਹੀਂ ਆਈ ਆਪਣੇ। ਤੇ ਇਹਨੂੰ ਪਤਾ ਨਹੀਂ ਵੀ ਇੱਥੇ ਕਿਉਂ ਆਈ, ਕੀ ਕਾਰਨ ਆ, ਸਮਝ ਨਹੀਂ ਆਉਂਦੀ। ਢਲੀਆਂ ਜਿਹੀਆਂ ਪਈਆਂ ਸੀ ਇੱਥੇ, ਬਾਕੀ ਤਾਂ ਸਹੀ ਆ ਆਲੂ। ਤੇ ਹੁਣ ਦੁਬਾਰਾ ਡਰਦਿਆਂ ਨੇ ਫੇਰ ਸ਼ੁਰੂ ਕਰੀ ਆ ਵੀ ਐਵੇਂ ਵੱਧ ਨਾ ਜਾਵੇ, ਕਿਉਂਕਿ ਪਹਿਲਾਂ ਤਾਂ ਚਲੋ ਆਪਾਂ ਸਾਈਡ ਕਰਤੀ ਸੀ, ਉਦੋਂ ਰੁਕ ਗਈ ਸੀਗੀ। ਤੇ ਹੁਣ ਫੇਰ ਨਾ ਮੈਂ ਕਿਹਾ ਵੀ ਵੱਧ ਜਾਵੇ, ਪੱਤੇ ਪੁੱਤੇ ਫੇਰ ਹੋ ਜਾਣ, ਤਾਂ ਕਰਕੇ ਹੁਣ ਅੱਜ ਆਪਾਂ ਫੇਰ ਸ਼ੁਰੂ ਕਰੀਏ ਇੱਥੇ ਵੀ ਸਪਰੇਅ ਕਰ ਹੀ ਦਈਏ ਤਾਂ ਚੰਗੀ ਗੱਲ ਆ, ਬਿਮਾਰੀ ਤੋਂ ਬਚਾਉਂਦਿਆਂ ਨੂੰ। ਤੇ ਇਹ ਚੱਕਰ, ਇਹੋ ਜਿਹੇ ਕੰਮਾਂ ਨੂੰ ਤਾਂ ਜੀ ਲੱਗਦਾ, ਚਾਹੇ ਸਾਰੀ ਦਿਹਾੜੀ 'ਚ ਜਿੰਨੇ ਮਰਜ਼ੀ ਕਰਾਈ ਚੱਲੋ। ਇਹੋ ਜਿਹੇ ਕੰਮਾਂ ਤੋਂ ਤਾਂ ਮਨ ਹੀ ਨਹੀਂ ਅੱਕਦਾ ਵੀ ਇੰਨਾ ਵਧੀਆ ਲੱਗਦਾ। ਟਰੈਕਟਰ ਚਲਾਉਣ ਤੋਂ ਮਨ ਹੀ ਨਹੀਂ ਅੱਕਦਾ ਕਦੇ ਵੀ, ਜਿੰਨਾ ਮਰਜ਼ੀ ਚਲਵਾ ਲਓ ਵੀਰੇ। ਵੀਰੇ ਲਗਾਤਾਰ ਰੋਟੀ ਵੀ ਟਰੈਕਟਰ ਤੇ ਬਹਿ ਕੇ ਤੇਰਾਂ ਤੇਰਾਂ ਘੰਟੇ, ਚੌਦਾਂ ਚੌਦਾਂ ਘੰਟੇ ਟਰੈਕਟਰ ਆਪਾਂ ਚਲਾਇਆ ਹੋਇਆ। ਬੈਠਣ ਨਾਲ ਫੋੜੇ ਹੋ ਜਾਂਦੇ ਸੀਗੇ। ਸਵਰਾਜ ਟਰੈਕਟਰ ਮੈਂ ਇੰਨਾ ਜ਼ਿਆਦਾ ਚਲਾਉਂਦਾ ਹੁੰਦਾ ਸੀਗਾ ਵੀ ਮੈਂ ਇਕੱਲੇ ਨਹੀਂ ਉਦੋਂ ਕੱਦੂ ਕੁੱਦੂ ਕਰਨਾ ਹਨਾ, ਵੀ ਬਹੁਤ ਟਰੈਕਟਰ ਚਲਾਇਆ। ਵੀ ਟਰੈਕਟਰ ਚਲਾਉਣ ਤੋਂ ਨਹੀਂ ਆਪਾਂ ਨੂੰ ਕੋਈ ਵੀ ਬਸ ਹਾਂ ਫਿਰ ਹੋਰ ਕੰਮ ਨਾ ਹੋਵੇ ਵੀ ਫੋਨ ਨਾ ਆਉਣ, ਫੇਰ ਨਜ਼ਾਰੇ ਦਾ ਟਰੈਕਟਰ ਚਲਾਇਆ ਹੋ ਜਾਂਦਾ, ਫੇਰ ਕੋਈ ਦਿੱਕਤ ਨਹੀਂ ਆਉਂਦੀ।
ਇਹ ਖੇਤ 'ਚ ਨਾ ਕਿਤੇ ਕਿਤੇ ਧਲੀਆਂ ਸੀਗੀਆਂ, ਕੋਈ ਜ਼ਿਆਦੇ ਨਹੀਂ ਸੀਗੀਆਂ, ਕਿਤੇ ਕਿਤੇ ਧਲੀਆਂ ਜਿਹੀਆਂ ਸੀਗੀਆਂ ਬਿਮਾਰੀ ਦੀਆਂ। ਤੇ ਸੀਗੀਆਂ L R ਜੀ, ਪੁਖਰਾਜ 'ਚ ਹੈ ਨਹੀਂ ਗੀਆਂ। ਇਹ ਵੀ ਆ ਨਾਲ ਪੁਖਰਾਜ, ਪੁਖਰਾਜ ਨਾਲ ਹੀ ਪੁਖਰਾਜ ਆ, ਬੱਟ ਦੇ ਨਾਲ ਬੱਟ। ਅੱਛਾ, ਇਹ ਵੀ ਆ ਜਿੱਥੇ ਬਿਮਾਰੀ ਆਉਂਦੀ ਆ ਉਹਦੇ ਵਿੱਚੋਂ ਸਮੈਲ ਵੀ ਆਊਗੀ, ਦੇਖਿਓ ਤੁਸੀਂ। ਜਿੱਥੇ ਕਿਤੇ ਬਿਮਾਰੀ ਆਉਂਦੀ ਆ ਨਾ ਧਲੀ ਹੋਈ, ਉਹਦੇ ਕੋਲੇ ਜਦੋਂ ਜਾਓਗੇ ਉਹਦੇ ਵਿੱਚ ਦੇਖਿਓ, ਉਹਦੇ ਵਿੱਚੋਂ ਸਮੈਲ ਆਊਗੀ ਵੀਰੇ। ਇਹ ਚੀਜ਼ਾਂ ਦਾ ਗੌਰ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਜਿੱਦਾਂ ਹੈਗਾ। ਬਸ ਆਪਣੇ ਆਪ ਵੀਰੇ ਇਹਦਾ ਧਿਆਨ ਰੱਖੋ ਵੀ ਹੋ ਸਕਦਾ ਵੀ ਆਲੂ ਦਾ ਆਉਣ ਵਾਲਾ ਭਵਿੱਖ ਬਾਹਲਾ ਹੀ ਵਧੀਆ ਹੋਵੇ, ਵੀ ਕਿਉਂਕਿ ਕਈ ਏਰੀਆ 'ਚ ਨੁਕਸਾਨ ਤਾਂ ਹੋ ਹੀ ਰਿਹਾ ਵਾ, ਠੀਕ ਨੀ? ਵੀ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਣਾ ਇਹਦੇ ਨਾਲ ਹਜੇ, ਕਿਉਂਕਿ ਇੱਕ ਹਫ਼ਤਾ ਫਿਰ ਪੂਰੀ ਗਰਮੀ ਆ ਰਹੀ ਹੈ ਇਹਦੀ, ਵੀ ਜਿਹੜਾ ਇਹਦੇ ਵਧਣ ਦਾ ਟਾਈਮ ਆ ਰਿਹਾ ਹਨਾ, ਵੀ ਇੱਕ ਹਫ਼ਤਾ ਫਿਰ ਟੈਂਪਰੇਚਰ ਹਾਈ ਹੋ ਰਿਹਾ। ਤੇ ਇਹਦਾ ਕੁਝ ਨਹੀਂ ਪਤਾ ਵੀ ਇਹ ਕਿੰਨੀ ਕੁ ਬਿਮਾਰੀ ਫੈਲ ਜਾਵੇ। ਤਾਂ ਇਹ ਜਿੱਥੇ ਜਿਹੜੀਆਂ ਹੁਣ ਆਪਾਂ ਦਵਾਈਆਂ ਕਰ ਰਹੇ ਆ, ਉਹ ਦਵਾਈਆਂ ਝਾੜ ਵੀ ਘਟਾਉਂਦੀਆਂ ਨੇ, ਇਹ ਨਹੀਂ ਗੱਲ ਕਿ ਝਾੜ ਨਹੀਂ ਘਟਾਉਂਦੀਆਂ। ਤੇ ਝਾੜ ਘਟਣ ਦੇ ਨਾਲ ਨਾਲ ਆਪੇ ਫਿਰ ਵੀਰੇ ਮਾਰਕੀਟ ਦੇ ਵਿੱਚ ਫਰਕ ਪੈਣਾ। ਕੀ ਪਤਾ ਇਸ ਸਾਲ ਆਲੂ ਦਾ ਸਾਲ ਵਧੀਆ ਹੀ ਲੱਗ ਜਾਵੇ, ਚੰਗਾ ਆ ਜਾਵੇ, ਜਿਹੜਾ ਸੋਚਦੇ ਆ ਉਹੀ ਚੀਜ਼ਾਂ ਹੋ ਜਾਣ, ਕੁਛ ਨਹੀਂ ਪਤਾ ਇਹਦੇ ਚੱਕਰ ਦੇ ਵਿੱਚ। ਤੇ ਵੀ ਹੌਸਲਾ ਨਾ ਹਾਰੋ, ਆਪਦਾ ਲੱਗੇ ਰਹੋ, ਆਪਣੀ ਫਸਲ ਨੂੰ ਬਚਾਓ ਜਿੰਨਾ ਹੋ ਸਕਦਾ ਆਪਣੀ ਫਸਲ ਨੂੰ ਆਪਾਂ ਬਚਾਈਏ ਤੇ ਬਸ ਧਿਆਨ ਰੱਖੀਏ ਫਸਲ ਦਾ। ਤੇ ਬਾਕੀ ਤਾਂ ਜਿਹੜੀਆਂ ਗੱਲਾਂ ਚੱਲਦੀਆਂ ਉਹ ਤਾਂ ਚੱਲੀ ਜਾਣੀਆਂ ਵੀਰੇ, ਵਾਧੇ ਘਾਟੇ ਤਾਂ ਆਉਂਦੇ ਹੀ ਰਹਿਣੇ ਆ ਜ਼ਿੰਦਗੀ ਦੇ ਵਿੱਚ, ਠੀਕ ਨੀ? ਮੋੜ ਆ ਗਿਆ, ਟਰੈਕਟਰ ਮੋੜ ਲਈ। ਗੱਲ ਇਉਂ ਆ, ਆਪਾਂ ਨੂੰ ਦੋਨੇ ਪਾਸੇ ਹੀ ਪੰਗੇ ਪੈਂਦੇ ਆ। ਦੇਖੋ, ਜੇ ਪਾਣੀ ਨਾ ਲਾਇਆ ਕੋਰਾ ਮਾਰਦਾ, ਜੇ ਪਾਣੀ ਲਾਉਂਦੇ ਆ ਬਿਮਾਰੀ ਮਾਰਦੀ, ਤੇ ਜੱਟ ਜਾਵੇ ਤਾਂ ਆਪਾਂ ਜਾਈਏ ਤਾਂ ਕਿੱਧਰ ਨੂੰ ਜਾਈਏ? ਦੇਖ ਲਓ ਵੀ ਦੋਨੇ ਪਾਸੇ ਹੀ ਪੰਗਾ ਪੈਂਦਾ। ਵੀ ਪਾਣੀ ਲਾਉਣਾ ਜ਼ਰੂਰੀ ਹੋਈ ਆ, ਵੀ ਪਾਣੀ ਲਾ ਹੀ ਲਓ ਵੀਰੇ। ਆ ਹੁਣ ਆਪਣੇ ਪੂਰੇ ਖੇਤ ਗਿੱਲੇ ਸੀ, ਤੁਹਾਨੂੰ ਦਿਖਾ ਦਿੰਦਾ, ਦੇਖ ਲਓ ਟਾਇਰਾਂ ਦਾ ਹਾਲ, ਖੇਤ ਪੂਰੇ ਗਿੱਲੇ ਸੀ ਕਿਉਂਕਿ ਹਜੇ ਹੁਣ ਹੀ ਪਾਣੀ ਲਾਇਆ। ਆਹ ਦੇਖ ਲਓ, ਹਜੇ ਤਾਂ ਖਾਲ ਵੀ ਗਿੱਲੇ ਪਏ ਆ, ਤੇ ਕਿਉਂਕਿ ਪਾਣੀ ਲਾਉਣਾ ਜ਼ਰੂਰੀ ਸੀਗਾ। ਹੁਣ ਗਿੱਲਿਆਂ ਦੇ ਵਿੱਚ ਫਿਰ ਇੱਥੇ ਫੋਰ ਵੀਲ ਹੀ ਕੰਮ ਕਰਦਾ, ਦੇਖ ਲਓ ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਪੂਰਾ ਵਧੀਆ ਤੁਰਿਆ ਜਾਂਦਾ। ਤੇ ਪਾਣੀ ਲਾਉਣਾ ਵੀ ਬਸ ਜ਼ਰੂਰੀ ਆ ਵੀਰੇ, ਪਾਣੀ ਤੋਂ ਬਿਨਾਂ ਵੀ ਫਸਲ ਨਹੀਂ। ਉਧਰ ਪਾਣੀ, ਹਾਂ ਬਸ ਉਹ ਸਪਰੇਹਾਂ ਤੋਂ ਬਚ ਜਾਓ ਜਿਹੜੀਆਂ ਆਪਾਂ ਕਰਦੇ ਆ ਨਾ, ਐਨ ਪੀ ਕੇ ਵਗੈਰਾ ਪਾਉਂਦੇ ਆ, ਉਸ ਚੀਜ਼ਾਂ ਤੋਂ ਵੀਰੇ ਰੋਕ ਰੱਖੋ ਲਫਾ ਜਿਹਾ, ਉਹ ਚੀਜ਼ਾਂ ਤੋਂ ਰੋਕ ਰੱਖੋ। ਲਓ ਜੀ, ਚੌਥਾ ਪੰਪ ਭਰਨ ਲੱਗ ਗਏ, ਹੋ ਗਏ ਇੱਥੇ ਆਪਣੇ, ਬਸ ਅਖੀਰਲਾ ਪੰਪ ਰਹਿ ਗਿਆ। ਹੋ ਜਾਣੇ ਆਪਣੇ ਇੱਥੇ ਪੱਚੀ ਕਿੱਲੇ ਦੇ ਨੇੜੇ ਆ, ਪੱਚੀ ਕਿੱਲੇ ਨਿਬੜ ਜਾਣੇ ਆ। ਦੇਖ ਲਓ, ਮੈਂ ਤੇ ਜਾਣੀ ਕਿ ਦੋ ਬੰਦੇ ਆਰਾਮ ਨਾਲ ਕਰ ਲੈਂਦੇ ਆ ਹਨਾ, ਕਿ ਕੋਈ ਔਖਾ ਨਹੀਂ ਹੈਗਾ, ਕੋਈ ਉਹ ਨਹੀਂ।
ਹੈਲੋ, ਹਾਂਜੀ ਵੀਰੇ, ਚਲੋ ਉਧਰ ਪੰਪ ਭਰਦਾ ਸੀਗਾ, ਮੈਂ ਕਿਹਾ ਜਾਨੂੰ ਆਲੂ ਪੱਟ ਕੇ ਦੇਖੀਏ ਸਾਈਜ਼ ਕਿੱਡਾ ਹੋ ਗਿਆ। ਤੇ ਇਹ ਤਾਂ ਹਜੇ ਆਲੂ ਛੋਟਾ ਹੀ ਆ, ਲੇਟ ਹੀ ਲੱਗਿਆ ਹੋਇਆ ਪੁਖਰਾਜ ਆਪਣਾ ਇਹ। ਤੇ ਲੇਟ ਹੀ ਲਾਇਆ ਸੀਗਾ ਨਾ ਪੁਖਰਾਜ ਇਹ। ਤੇ ਇਹਦੇ ਵਿੱਚ ਹਜੇ ਆਪਣਾ ਤੁਸੀਂ ਦੇਖ ਲਓ ਵੀ ਤੀਹ ਇੰਚੀ ਮਸ਼ੀਨ ਦਾ ਨਾ ਆਹ ਫਾਇਦੇ ਆ, ਜਿਹੜੀ ਅਸੀਂ ਪਹਿਲਾਂ ਲਾਉਂਦੇ ਹੁੰਦੇ ਸੀ ਨਾ ਉਹਦੇ ਵਿੱਚ ਨਹੀਂ ਹੁੰਦਾ। ਦੇਖੋ ਕਿੰਨੇ ਆਲੂ ਆ ਪੁਖਰਾਜ ਦੇ, ਹਨਾ, ਦੇਖ ਲਓ। ਇੱਕ ਬੂਟਾ ਪੱਟਿਆ, ਹੋ ਸਕਦਾ ਥੱਲੇ ਹਜੇ ਰਿਹਾ ਵੀ ਹੋਵੇ। ਸਾਰੇ ਆਲੂਆਂ ਦਾ ਸਾਈਜ਼ ਸੇਮ ਆ ਵੀਰੇ, ਠੀਕ ਨੀ? ਸਾਰੇ ਆਲੂਆਂ ਦਾ ਸਾਈਜ਼ ਸੇਮ ਆ। ਦੇਖ ਲਓ ਕਿ ਇਹਦੇ ਵਿੱਚ ਨਾ ਇਹ ਮਸ਼ੀਨ ਦੇ ਨਾਲ ਇਹ ਫਾਇਦਾ ਵਾ ਕਿ ਇਹਦੇ ਨਾਲ ਆਲੂ ਨਾ ਡੱਫਲ ਨਹੀਂ ਹੁੰਦਾ। ਇਹ ਗੱਲ ਮੈਂ ਬਹੁਤ ਦੇਖੀ ਆ, ਬਹੁਤ ਜ਼ਿਆਦਾ ਜਾਣੀ ਕਿ ਝਾੜ ਦਾ ਫਰਕ ਰਹਿੰਦਾ, ਇਹਦੇ ਨਾਲ ਡੱਫਲ ਆਲੂ ਕੱਢਣਾ ਹੀ ਨਹੀਂ ਪੈਂਦਾ। ਵੀ ਦੇਖ ਲਓ ਜਿੰਨੇ ਆਲੂ ਬਣੇ ਹੋਏ ਆ ਸਾਰਿਆਂ ਦਾ ਸਾਈਜ਼ ਸੇਮ ਆ। ਆਹ ਇੱਕ ਛੋਟਾ ਆਲੂ ਨਿਕਲਿਆ, ਦੇਖ ਲਓ, ਠੀਕ ਨਹੀਂ ਵੀਰੇ? ਦੇਖ ਲਓ ਕਿੰਨਾ ਫਰਕ ਆ। ਤੇ ਅੱਛਾ, ਇਹਦੇ ਤੇ ਵੀਰੇ ਸਪਰੇਹਾਂ ਵੀ ਨਹੀਂ ਕੋਈ ਵਾਧੂ ਕਰੀਆਂ ਹੋਈਆਂ, ਬਸ ਆਹ ਹੁਣ ਦੂਜੀ ਚੱਲ ਰਹੀ ਆ ਬਿਮਾਰੀ ਵਾਲੀ ਹੋਈ। ਪਹਿਲਾਂ ਕੁਸਾਈਡ ਕਰੀ ਸੀ ਤੇ ਹੁਣ ਅੱਜ ਕਰਜਟ ਕਰਨ ਲੱਗੇ ਆ। ਉਧਰ ਪੰਪ ਭਰਦਾ ਵਾ ਉਹਦੇ, ਤੇ ਅੱਜ ਹੁਣ ਕਸਾਈਡ ਚੱਲ ਰਹੀ ਆ। ਤੇ ਹੁਣ ਚੱਲੀ ਜਾਂਦਾ ਹਨਾ ਕੰਮ। ਤੇ ਵੀ ਇਹ ਕਾਰਨ ਆ ਕਿ ਉਹਦਾ ਇੰਨੀ ਵਧੀਆ ਵਾ ਜਾਣੀ ਕਿ ਇਹਦਾ। ਸਹੀ ਗੱਲ ਆ। ਤੇ ਹਾਂ, ਉਹੀ ਤਾਂ ਗੱਲ ਆ। ਲਓ ਜੀ, ਹੋ ਗਿਆ, ਨਿਬੜ ਗਿਆ ਆਪਣਾ ਇੱਥੇ ਪੰਜਵਾਂ ਢੋਲ ਭਰ ਲਿਆ। ਹੁਣ ਫੇਰਾਂ ਕਰਦੇ ਆ ਉਧਰ ਡਾਇਮੰਡ ਤੇ ਚੱਲ ਕੇ। L R ਪੁਖਰਾਜ ਹੋ ਗਿਆ ਇੱਥੇ। ਡੱਬਾ ਚੱਕ ਲਿਆ ਦਵਾਈ ਵਾਲਾ?
हाँ, रख दो बाल्टी में।
ਰੱਖ ਲਿਆ ਉੱਪਰ ਹੀ?
बाल्टी में।
ਬਾਲਟੀ ਨਾਲ ਲੈ ਕੇ ਨਹੀਂ ਆਉਣੀ?
बाल्टी में तो रखे वाला नहीं है।
ਚੱਲ ਫਿਰ ਮੈਂ ਲੈ ਆਊਂ, ਮੈਂ ਟਰੈਕਟਰ ਆ ਖੂਹ ਤੇ ਖੜਾਉਣਾ। ਚਾਬੀ ਕਿੱਥੇ ਰੱਖਣੀ ਕੋਠੇ ਦੀ?
उधर ताकि लेगा।
ਉਹਦੇ ਉੱਤੇ?
ना, ताकि उधर दुकान है जैसे ईटा रखे हुए बच्चा सब।
ਹਾਂ ਹਾਂ, ਉਹਦੇ ਉੱਤੇ। ਠੀਕ ਆ, ਲੈ ਚੱਲ ਤੂੰ। ਪਹਿਲਾਂ ਕਿਹੜਾ ਖੱਤਾ ਕਰੇਗਾ, ਬੱਚਾ ਮੋਟਰ?
नहीं, बड़का मोटर में कर लिया।
ਚੱਲ ਕਰ। ਹਾਂਜੀ ਵੀਰੇ, ਇਹ ਹੈਗੀ ਆਪਣੀ ਡਾਇਮੰਡ ਦੀ ਫਸਲ। ਟਿਊਬਰ ਤੋਂ ਤਿਆਰ ਕਰਕੇ ਉਸ ਤੋਂ ਅਗਲੇ ਸਾਲ ਲਾ ਕੇ ਤੇ ਫਿਰ ਅਗਲੇ ਸਾਲ ਲੱਗਿਆ ਹੋਇਆ ਵੈਰਾਈਟੀ ਹੈ। ਦੋ ਵਾਰ ਇਹਦੀ ਰੌਗਿੰਗ ਕਰਵਾਤੀ ਤੇ ਬਹੁਤ ਬਹੁਤ ਵਧੀਆ ਇਹਦੀ ਗਰੋਥ ਆ, ਬਹੁਤ ਵਧੀਆ ਹਰਾ ਹੋਇਆ ਸੀਗਾ।
ਇਹਦਾ ਕੀ ਕਰਾਂਗੇ ਯਾਰ ਡਾਇਮੰਡ ਦਾ ਨਾ ਵੀਰੇ, ਡਾਇਮੰਡ ਦਾ ਚਲੋ ਆਪਾਂ ਕਹਿ ਦਿੰਦੇ ਆ ਯਾਰ ਵੀ ਮੈਂ ਉਹ ਤੋਂ ਬੀਜ ਲਿਆ ਸੀਗਾ, ਵਾਇਰਸ ਆ ਗਿਆ। ਹੁਣ ਵੀਰੇ ਮੈਂ ਪਿਛਲੇ ਸਾਲ ਟਿਊਬਰ ਲਾਇਆ ਸੀ ਹਨਾ, ਟਿਊਬਰ ਤੋਂ ਅਗਲੇ ਸਾਲ ਬੀਜਿਆ ਵੀਰੇ, ਉਹ 'ਚ ਵਾਇਰਸ ਆ ਗਿਆ। ਹੁਣ ਦੱਸੋ ਕੀ ਕਰ ਸਕਦੇ ਆ? ਇਹ ਡਾਇਮੰਡ ਦੀ ਡਾਇਮੰਡ ਚੀਜ਼ ਹੀ ਇਹੋ ਜਿਹੀ ਹੈ ਯਾਰ। ਡਾਇਮੰਡ ਹੋ ਗਿਆ, ਸੰਟਾਨਾ ਹੋ ਗਿਆ, ਹੋਰ ਵੀ ਜਿਹੜੀਆਂ ਜ਼ਿਆਦਾ ਸੈਂਸਟਿਵ ਵਾਲੀਆਂ ਵੈਰਾਈਟੀਆਂ ਨੇ ਨਾ, ਜਿਨ੍ਹਾਂ 'ਚ ਵਾਇਰਸ ਆਉਂਦਾ, ਉਹਨਾਂ ਦਾ ਕੋਈ ਵੀ ਮਾਣ ਨਹੀਂ ਕਰ ਸਕਦਾ। ਇਹਦਾ ਟਿਊਬਰ ਦੇ ਵਿੱਚ ਵੀ ਵੀਰੇ ਵਾਇਰਸ ਆ ਜਾਂਦਾ, ਇਹੋ ਜਿਹਾ ਚੱਕਰ। ਹੁਣ ਇਹ ਤੇ ਕਰਜਟ ਵਾਲੀ ਸਪਰੇਅ ਚੱਲ ਰਹੀ ਹੈ। ਚੱਕ ਮੇਰੇ ਭਾਈ। ਕਈ ਵੀਰ ਪੁੱਛਦੇ ਹੁੰਦਾ ਵੀ ਵੀਰੇ ਮੋੜਾਂ ਤੇ ਨੁਕਸਾਨ ਹੁੰਦਾ, ਵੀਰੇ ਦੇਖ ਲਓ, ਆਹ ਦੇਖ ਲਓ ਕੀ ਨੁਕਸਾਨ ਆ, ਜਿਹੜੀ ਲੀਹ 'ਚ ਪਹਿਲਾਂ ਗਿਆ ਟਰੈਕਟਰ ਉਹ 'ਚ ਹੀ ਫੇਰ ਚੱਲੇ। ਤਾਂ ਕੋਈ ਨੁਕਸਾਨ ਨੁਕਸੂਨ ਦਾ ਬਸ ਜਿੰਨਾ ਕੁ ਹੋਣਾ ਵੀਰੇ ਉਨਾ ਕੁ ਹੀ ਆ, ਉਦੋਂ ਵੱਧਦਾ ਨਹੀਂ ਹੈਗਾ। ਬਸ ਜਿਹੜੀ ਕਰਨ ਦੀ ਮੌਜ ਆ ਯਾਰ ਵੀਰੇ, ਉਹ ਬੇਲਾਂ ਨਾ ਟਰੈਕਟਰ ਦੇ ਨਾਲ ਲੱਗਣ ਲੱਗ ਗਈਆਂ, ਐਡੀ ਐਡੀ ਉੱਚੀਆਂ ਬੇਲਾਂ ਨੇ, ਉੱਥੇ ਪੁਖਰਾਜ ਦੀਆਂ ਹੀ ਐਵੇਂ ਲੱਗਦੀਆਂ ਸੀ। ਇਸ ਸਾਲ ਕੋਈ ਨਹੀਂ ਪਤਾ ਵੀ ਆਲੂ ਦਾ ਹਾਲਾਤ ਕੀ ਰਹਿਣੇ ਆ ਹਨਾ, ਕੀ ਪਤਾ ਆਲੂ ਦੇ ਹਾਲਾਤ ਇੰਨੀ ਚੰਗੇ ਹੋ ਜਾਣ ਕਿ ਰੱਬ ਪੁੱਠੀਆਂ ਛਾਲਾਂ ਮਰਵਾਵੇ ਜੱਟਾਂ ਦੀਆਂ, ਠੀਕ ਨੀ, ਕਿ ਸਾਰੇ ਜੱਟ ਖੁਸ਼ ਹੋਣ ਵੀ ਹਾਂ ਭਾਈ ਆਲੂ ਬੀਜਿਆ ਸੀ ਤਾਂ ਇੰਨੇ ਰੁਪਈਏ ਵੀ ਆਹ ਹੋ ਗਿਆ। ਤੇ ਕੁਛ ਨਹੀਂ ਪਤਾ ਹਨਾ ਕੀ ਹੋਣਾ ਕੀ ਨਹੀਂ। ਫੇਰ ਭਰ ਲਿਆਂਦਾ ਦੁਬਾਰਾ ਪੰਪ ਤੇ ਲੱਗੇ ਹੋਏ ਆ ਸਪਰੇਅ ਕਰਨ। ਇਹ ਆ ਆਪਣਾ ਡਾਇਮੰਡ ਆਲੂ ਵੀਰੇ।
ਹਾਂਜੀ ਵੀਰੇ, ਆਪਾਂ ਤਾਂ ਹੁਣ ਸਪਰੇਅ ਅੱਜ ਕਰੀ ਜਾਂਦੇ ਆ, ਸਾਰੇ ਪਾਸੇ ਕਰਕੇ ਹੀ ਸਪਰੇਅ ਮੁਕਾਉਣੀ ਆ। ਤੇ ਵੀਰੇ ਮੈਂ ਨਾ ਇਹਦੇ ਵਿੱਚ ਵੀ ਗੱਲ ਇਹ ਕਹਿਣੀ ਚਾਹੂੰਗਾ ਆਪਣੇ, ਜੇ ਵੀਰੇ ਤੁਹਾਨੂੰ ਵੀ ਚੰਗੀ ਲੱਗੇ ਨਾ ਤੁਸੀਂ, ਮੈਂ ਇਹ ਗੱਲ ਨੂੰ ਯਾਰ ਜ਼ਰੂਰ ਸ਼ੇਅਰ ਕਰਿਓ ਵੀਰੇ, ਹਰ ਇੱਕ ਬੰਦੇ ਤੱਕ ਇਹ ਪਹੁੰਚੇ। ਜਿਹੜੇ ਵੀਰੇ ਇਹ ਚੀਜ਼ਾਂ ਕਰਦੇ ਆ ਨਾ, ਉਹ ਵੀ ਇਸ ਚੀਜ਼ਾਂ ਦਾ ਧਿਆਨ ਰੱਖਣ। ਜਿਹੜੀ ਚੀਜ਼ ਮੈਨੂੰ ਨਹੀਂ ਚੰਗੀ ਲੱਗਦੀ ਵੀਰੇ, ਆਪਾਂ ਕੋਈ ਵੀ ਆਪਣੇ ਗੁਰੂ ਸਾਹਿਬਾਨਾਂ ਦਾ ਪ੍ਰੋ ਯਾਨੀ ਕਿ ਆਉਂਦਾ ਵਾ, ਦਿਨ ਆਉਂਦੇ ਆ ਉਹਨਾਂ ਦੇ, ਜਾਂ ਕੁਛ ਵੀ ਸ਼ਹੀਦੀ ਦਿਨ ਆਉਂਦੇ ਆ, ਜਨਮ ਦਿਨ, ਜਨਮ ਦਿਹਾੜੇ ਆਉਂਦੇ ਆ ਉਹਨਾਂ ਦੇ, ਹੈ ਨਾ, ਕੁਛ ਵੀ ਆ, ਹੈ ਨਾ। ਪਰ ਵੀਰੇ ਇੱਕ ਗੱਲਾਂ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਵੀ ਆਪਾਂ ਉਹਨਾਂ ਦੇ ਵੀਰੇ ਕੋਈ ਵੀ ਕਿਤੇ ਵੀ ਕੰਧਾਂ 'ਤੇ ਪੋਸਟਰ ਲਾਉਂਦੇ ਆ ਨਾ ਵੀਰੇ, ਉਹਦੇ ਵਿੱਚ ਨਾ ਉਹਨਾਂ ਦੇ ਸਰੂਪ ਨਾ ਲਾਇਆ ਕਰੋ ਵੀਰੇ, ਗੁਰਬਾਣੀ ਦੀਆਂ ਤੁਕਾਂ ਨਾ ਲਿਖਿਆ ਕਰੋ। ਹਾਂ, ਜੇ ਆਪਾਂ ਲਾਉਣੇ ਆ ਫਿਰ ਉਹਨਾਂ ਨੂੰ ਲਾਹ ਕੇ ਅਗਨ ਭੇਂਟ ਕਰਨ ਦਾ ਵੀ ਕੰਮ ਰੱਖਿਆ ਕਰੋ। ਸਿਰਫ ਇਕੱਲੇ ਲਾਉਣ ਦੇ ਨਾਲ, ਕੰਧਾਂ ਚਮਕਾਉਣ ਦੇ ਨਾਲ ਨਾ ਗੱਲਾਂ ਕਰਿਆ ਕਰੋ ਵੀ ਫਿਰ ਇਹ ਵੀ ਹਿੰਮਤ ਰੱਖਿਆ ਕਰੋ ਵੀ ਅਸੀਂ ਲਾ ਕੇ ਵੀ ਲਿਆਉਣੇ ਆ ਤੇ ਉਹਨਾਂ ਨੂੰ ਅਗਨ ਭੇਂਟ ਵੀ ਕਰਨਾ ਜਾਂ ਉਹਨਾਂ ਨੂੰ ਜਲ ਪ੍ਰਵਾਹ ਕਰਨਾ। ਵੀਰੇ ਬਹੁਤ ਵੱਡ ਦੇਖੋ ਆਪਣੇ ਘਰੇ ਜਿਹੜਾ ਸਰੂਪ ਹੁੰਦਾ ਬਾਬਾ ਜੀ ਦਾ, ਤੇ ਜਿਹੜੇ ਮਰਜ਼ੀ ਉਹ ਆ ਯਾਰ ਵੀਰੇ, ਮੈਂ ਨਹੀਂ ਵੀ ਕਿਸੇ ਇੱਕ ਗੁਰੂ ਸਾਹਿਬਾਨਾਂ ਦਾ ਨਹੀਂ, ਜਿਹੜੇ ਮਰਜ਼ੀ ਆ ਜਿਨ੍ਹਾਂ ਨੂੰ ਵੀ ਆਪਾਂ ਮੰਨਦੇ ਆ, ਮੈਂ ਉਹਨਾਂ ਦੀ ਗੱਲ ਕਰਦਾ। ਜਿਵੇਂ ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਸਿੱਖ ਧਰਮ ਦੇ ਵਿੱਚ, ਹਰੇਕ ਧਰਮ ਦੀ ਗੱਲ ਕਰਦਾ ਮੈਂ, ਕਿ ਜਿਵੇਂ ਹੁਣ ਆਪਣੇ ਘਰੇ ਸਰੂਪ ਆ, ਉਹਨੂੰ ਆਪਾਂ ਕਿਵੇਂ ਸਾਂਭ ਸਾਂਭ ਰੱਖਦੇ ਹਾਂ, ਹੈ ਨਾ, ਕਿ ਵੀ ਮਿੱਟੀ ਨਹੀਂ ਪੈਣ ਦਿੰਦੇ, ਰੋਜ਼ ਉਹਨਾਂ ਦੀ ਸੇਵਾ ਕਰਦੇ ਹਾਂ, ਧੂਪ ਬੱਤੀ ਕਰਦੇ ਹਾਂ, ਪਾਠ ਬਹਿ ਕੇ ਕਰਦੇ ਹਾਂ। ਤਾਂ ਵੀਰੇ ਯਾਰ ਆਪਾਂ ਬਾਹਰ ਕੰਧਾਂ 'ਤੇ ਛਾਪ ਦਿੰਦੇ ਹਾਂ, ਕੰਧਾਂ 'ਤੇ ਲਾ ਦਿੰਦੇ ਹਾਂ, ਹੈ ਨਾ, ਜੂਠੇ ਮਿੱਠੇ ਹੱਥਾਂ ਦੇ ਨਾਲ। ਵੀਰੇ ਇਹ ਗੱਲਾਂ ਦਾ ਨਾ ਪਰਹੇਜ਼ ਕਰੋ। ਮੈਨੂੰ ਆ ਮੈਨੂੰ ਇਹ ਚੀਜ਼ਾਂ ਮੈਂ ਆਪਾਂ ਤਾਂ ਬਿਲਕੁਲ ਪਸੰਦ ਨਹੀਂ ਹੈਗੀਆਂ, ਮੈਨੂੰ ਜਮਾਂ ਹੀ ਨਹੀਂ ਚੰਗੀਆਂ ਲੱਗਦਾ, ਕਿਉਂਕਿ ਜਦੋਂ ਕੰਧਾਂ 'ਤੇ ਬਾਬਾ ਜੀ ਦੇ ਸਰੂਪ ਦੇਖਦਾ ਜਾਂ ਛੋਟੇ ਸਾਹਿਬਜ਼ਾਦਿਆਂ ਦੇ ਹੁਣ ਬਹੁਤ ਲੱਗੇ ਹੋਣਗੇ, ਲੋਕ ਤਾਂ ਆਪਦਾ ਸਿਰਫ ਇੱਕ ਦਿਖਾਵਾ ਕਰਨ ਨੂੰ ਲਾ ਦਿੰਦੇ ਕਿ ਹਾਂ ਅਸੀਂ ਆਹ ਚੀਜ਼ ਕਰਦੇ ਹਾਂ। ਯਾਰ ਉਹਨਾਂ ਦੇ ਸਰੂਪਾਂ ਤੋਂ ਬਿਨਾਂ ਵੀ ਸਾਰਾ ਕੁਝ ਹੋ ਜਾਂਦਾ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਉਹਨਾਂ ਦਾ ਦਿਖਾਉਣਾ ਵਾ, ਠੀਕ ਨਹੀਂ। ਇਹ ਚੀਜ਼ਾਂ ਨੂੰ ਵੀਰੇ ਆਪਾਂ ਕੰਟਰੋਲ ਕਰ ਸਕਦੇ ਹਾਂ, ਇਹ ਚੀਜ਼ਾਂ 'ਤੇ ਪਾਬੰਦੀ ਆਪਣੇ ਲਾ ਸਕਦੇ ਆ ਵੀ ਕਿਸੇ ਵੀ ਪੋਸਟਰ ਦੇ ਉੱਤੇ ਬਾਬਾ ਜੀ ਦੇ ਕਿਸੇ ਵੀ ਵੀ ਕਿਸੇ ਵੀ ਦਾ ਸਰੂਪ ਨਹੀਂ ਲੱਗ ਸਕਦਾ। ਇਹ ਚੀਜ਼ਾਂ ਆਪਾਂ ਨੋਰਮਲ ਕਰ ਸਕਦੇ ਹਾਂ ਵੀਰੇ, ਬਿਲਕੁਲ ਜਾਣੀ ਕਿ ਵਧੀਆ ਗੱਲਾਂ ਨਹੀਂ ਹੈਗੀਆਂ। ਆਪਾਂ ਨੂੰ ਇਸ ਚੀਜ਼ ਦੇ ਵੀ ਵੀਰੇ ਆਪਣੀ ਗੱਲਾਂ ਰੱਖਣੀਆਂ ਚਾਹੀਦੀਆਂ। ਸਾਰੇ ਵੀਰ ਦੱਸਿਓ ਕਿ ਮੈਂ ਇੰਸਟਾਗ੍ਰਾਮ 'ਤੇ ਰੀਲ ਵੀ ਪਾਈ ਆ, ਉਹਨੂੰ ਜ਼ਰੂਰ ਸ਼ੇਅਰ ਕਰਿਓ ਵੀਰੇ ਵੱਧ ਤੋਂ ਵੱਧ, ਵੀ ਹਾਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਵੀ ਨਹੀਂ ਲੱਗਣੇ ਚਾਹੀਦੇ ਕਿਤੇ ਵੀ ਪੋਸਟਰ। ਇਹ ਤਾਂ ਆਪਣੇ ਜਿਹੜੇ ਧਰਮ ਦੇ ਮੋਢੀ ਆ ਉਹਨਾਂ ਨੂੰ ਇਸ ਗੱਲਾਂ 'ਤੇ ਪੂਰਾ ਉਹ ਪਹਿਰਾ ਦੇਣਾ ਚਾਹੀਦਾ ਵੀ ਬਾਬਾ ਜੀ ਦੇ ਸਰੂਪ ਕਿਤੇ ਨਾ ਲੱਗਣ।
ਕਿਉਂਕਿ ਯਾਰ ਇੱਕ ਆਪਾਂ ਦੇਖੋ ਦਿਨ ਆਉਂਦਾ, ਇੱਕ ਦਿਨ ਆਇਆ ਬਾਬਾ ਜੀ ਦਾ ਜਨਮ ਜਨਮ ਦਿਹਾੜਾ ਲਾ ਲਾ, ਸ਼ਹੀਦੀ ਦਿਹਾੜਾ ਲਾ ਲਓ, ਹਨਾ, ਉਹ ਆਇਆ ਉਦਣ ਦਾ ਆਪਾਂ ਬੜੇ ਚਮਕਾ ਚਮਕਾ ਕੇ ਉਹਨਾਂ ਦੇ ਪੋਸਟਰ ਲਾ ਤੇ ਜਾਂ ਸਭ ਕਿਤੇ ਸਰੂਪ ਆਪਾਂ ਚਿਪਕਾ ਤੇ। ਉਦੋਂ ਬਾਅਦ ਯਾਰ ਉਦੋਂ ਬਾਅਦ ਵੀ ਤਾਂ ਦੇਖੋ ਨਾ ਕਿ ਉਹਨਾਂ ਦਾ ਹਾਲ ਕੀ ਹੁੰਦਾ। ਮੈਨੂੰ ਵੀਰੇ ਮੈਨੂੰ ਇਸ ਚੀਜ਼ ਤੋਂ ਬਹੁਤ ਨਫ਼ਰਤ ਆ। ਮੈਂ ਕਿਤੇ ਵੀ ਜਿੱਥੇ ਵੀ ਲੱਗਿਆ ਦੇਖਦਾ ਨਾ, ਮੇਰੇ ਦਿਲ ਨੂੰ ਬਹੁਤ ਉਹ ਪਹੁੰਚਦੀ ਆ ਠੇਸ ਵੀ ਯਾਰ ਵੀ ਸਿਰਫ ਦੇਖੋ ਸਿਰਫ ਇੱਕ ਦਿਨ ਦੇ ਖਾਤਰ ਆਪਾਂ ਸਰੂਪ ਲਾ, ਜਾਂ ਤਾਂ ਉਹਨਾਂ ਨੂੰ ਫਿਰ ਸਾਂਭਣ ਦਾ ਜੁੰਮਾ ਵੀ ਰੱਖੋ ਵੀਰੇ ਕਿ ਆਪਾਂ ਸਾਰੇ ਲਾ ਕੇ ਪਹਿਲਾਂ ਦਿਨਾਂ ਦੇ ਲਾ ਕੇ ਫਿਰ ਉਦੋਂ ਬਾਅਦ ਲਾਈਏ। ਇਸ ਚੀਜ਼ ਵੱਲ ਵੀ ਵੀਰੇ ਆਪਣੇ ਧਿਆਨ ਦਿਆ ਕਰੋ ਕਿ ਹਰੇਕ ਧਰਮ ਦੇ ਮੈਂ ਕਹਿੰਦਾ ਵੀ ਕਿਸੇ ਵੀ ਧਰਮ ਦਾ ਨਹੀਂ ਲੱਗਣਾ ਚਾਹੀਦਾ ਵੀ ਹਾਂ ਲਿਖ ਲਓ, ਲਿਖ ਕੇ ਸੁਨੇਹਾ ਦੇ ਦਿਓ, ਜੇ ਬੰਦੇ ਨੇ ਪੜ੍ਹਨਾ ਲਿਖ ਕੇ ਵੀ ਪੜ੍ਹ ਲੈਣਾ, ਜ਼ਰੂਰੀ ਨਹੀਂ ਵੀ ਸਰੂਪਾਂ ਨਾਲ ਜਾਂ ਫੋਟੋਆਂ ਨਾਲ ਹੀ ਪੜ੍ਹਨਾ। ਇਹ ਗੱਲਾਂ ਦਾ ਵੀਰੇ ਗੌਰ ਕਰੋ। ਅਤੇ ਬਾਕੀ ਚਲੋ ਮੈਂ ਇੱਦਾਂ ਕੁ ਥੋੜ੍ਹਾ ਜਿਹਾ ਮੈਸੇਜ ਸੀਗਾ ਮੇਰਾ, ਮੈਂ ਕਿਹਾ ਵੀ ਦੇਣਾ ਚਾਹੀਦਾ, ਜਿਹੜੇ ਵੀਰਾਂ ਨੂੰ ਚੰਗਾ ਲੱਗੂ ਉਹ ਦੱਸਣਗੇ ਜਾਂ ਸ਼ੇਅਰ ਕਰ ਦੇਣਗੇ ਜਿੱਦਾਂ ਵੀ ਹੈਗਾ। ਬਾਕੀ ਤਾਂ ਆਪਾਂ ਲੱਗੇ ਹੋਏ ਹਾਂ ਕੰਮਕਾਰ 'ਤੇ, ਆਪਣਾ ਸਪਰੇਹਾਂ ਚੱਲਦੀਆਂ ਨੇ ਹੈ ਨਾ, ਸਪਰੇਹਾਂ ਕਰੀ ਜਾਂਦੇ ਹਾਂ, ਸਾਰੇ ਵੀਰਾਂ ਨੂੰ ਦੱਸਦੇ ਰਹੀਦਾ ਵੀ ਆਹ ਕਰ ਲਓ, ਆਹ ਕਰ ਲਓ, ਹੈ ਨਾ। ਅਤੇ ਹੁਣ ਆਪਾਂ ਅੱਜ ਅੱਗੇ ਕੁਸਾਈਡ ਕਰੀ ਸੀਗੀ, ਕੁਸਾਈਡ ਤੋਂ ਬਾਅਦ ਨਾ ਕਹਿੰਦੇ ਜਿਹੜੀ ਕੁਸਾਈਡ ਦਵਾਈ ਆ, ਕੁਸਾਈਡ ਦਵਾਈ ਤੋਂ ਬਾਅਦ ਕੋਈ ਵੀ ਫੰਗੀਸਾਈਡ ਆਪਾਂ ਕਰਦੇ ਹਾਂ ਉਹਦਾ ਰਿਜ਼ਲਟ ਕਹਿੰਦੇ ਸੌ ਪਰਸੈਂਟ ਹੁੰਦਾ ਕਿ ਉਹ ਕੁਸਾਈਡ ਦਵਾਈ ਨਾ ਪੱਤੇ ਦੇ ਵਿੱਚੋਂ ਸਾਰਾ ਉਹ ਖਤਮ ਕਰ ਦਿੰਦੀ ਆ ਜਿੰਨੀਆਂ ਵੀ ਆਪਾਂ ਪਹਿਲਾਂ ਦਵਾਈਆਂ ਕੋਈ ਵੀ ਕਰੀਆਂ ਹੁੰਦੀਆਂ। ਅਤੇ ਵੀ ਫਿਰ ਨਾ ਰਿਜ਼ਲਟ ਬਹੁਤ ਵਧੀਆ ਮਿਲਦਾ ਉਹ ਤੋਂ ਬਾਅਦ ਉਹਦਾ ਕਿ ਕੋਈ ਵੀ ਦਵਾਈ ਕਰੀ ਹੈ ਨਾ। ਅਤੇ ਤਾਂ ਕਰਕੇ ਫਿਰ ਹੁਣ ਆਪਾਂ ਕਰਜਟ ਕਰ ਲਈ। ਹਾਂ ਮੈਂ ਇਹ ਵੀ ਕਹਿੰਦਾ ਵੀ ਵੀਰੇ ਕਰਜਟ ਕੋਈ ਇੱਕ ਸਾਲਟ ਆ ਕਰਜਟ ਵਾਲਾ, ਐਵੇਂ ਉਹਦੇ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਨੂੰ ਬਾਈ ਨੇਮ ਹੀ ਲੈਣੀ ਆ ਕਰਜਟ। ਅਤੇ ਹੋਰ ਕਈ ਕੰਪਨੀਆਂ ਦੇ ਵਿੱਚ ਆਉਂਦਾ ਉਹ ਸਾਲਟ, ਉਹ ਤੁਸੀਂ ਲੈ ਸਕਦੇ ਹੋ। ਐਵੇਂ ਬਾਹਲਾ ਮਹਿੰਗੇ ਵਾਲੇ ਪਾਸੇ ਨੂੰ ਨਾ ਭੱਜਿਆ ਕਰੋ ਅਤੇ ਦੇਖ ਕੇ ਜਿੱਧਰ ਆਪਣਾ ਖਰਚਾ ਘੱਟ ਹੋਵੇ ਉਹੀ ਸਪਰੇਹਾਂ ਕਰਨੀਆਂ ਚਾਹੀਦੀਆਂ। ਅਤੇ ਕਈ ਵੀਰ ਮੈਨੂੰ ਪੁੱਛਦੇ ਆ ਵੀ ਵੀਰੇ ਕਣਕ ਦਾ, ਵੀਰੇ ਕਣਕ ਦੇ ਵਿੱਚ ਨਾ ਅਸੀਂ ਡੇਢ ਗੱਟੂ ਯੂਰੀਆ ਲਈਦਾ ਵਾ। ਡੇਢ ਗੱਟੂ ਯੂਰੀਏ ਦੇ ਵਿੱਚ ਨਾ ਜਿਵੇਂ ਹੁਣ ਜਿੱਥੇ ਸਾਡੇ ਗੁੱਲੀ ਡੰਡਾ ਹੈਗਾ ਉੱਥੇ ਵੀਰੇ ਦੋ ਸੌ ਗ੍ਰਾਮ ਦਵਾਈ ਪਾ ਲੈਣੀ ਆ। ਦੋ ਸੌ ਗ੍ਰਾਮ ਦਵਾਈ ਪਾ ਕੇ ਹੈ ਨਾ, ਦੋ ਸੌ ਗ੍ਰਾਮ ਦਵਾਈ ਪਾ ਕੇ ਉਹਦੇ ਵਿੱਚ ਅਸੀਂ ਇੱਕ ਕਿੱਲੇ 'ਚ ਡੇਢ ਗੱਟੂ ਯੂਰੀਆ ਅਤੇ ਦੋ ਸੌ ਗ੍ਰਾਮ ਦਵਾਈ ਅਤੇ ਦੋਨੇ ਪਾਸੇ ਨੂੰ ਛਿੱਟਾ ਦੇ ਦੇਣਾ ਕਿ ਜਿਵੇਂ ਆਪਾਂ ਹਲਾਂ ਨਾਲ ਵਾਹੁੰਦੇ ਹੁੰਦੇ ਹਾਂ ਕਿ ਇੱਕ ਵਾਰ ਉੱਧਰ ਨੂੰ ਇੱਕ ਵਾਰ ਉੱਧਰ ਨੂੰ, ਅਤੇ ਦੋਨੇ ਪਾਸੇ ਨੂੰ ਛਿੱਟਾ ਦੇ ਦਈਦਾ ਆਪਾਂ, ਅਤੇ ਉਹ ਫਿਰ ਰਿਜ਼ਲਟ ਉਹਦਾ ਬਹੁਤ ਵਧੀਆ ਆਉਂਦਾ ਵਾ। ਰਿਜ਼ਲਟ ਉਹਦਾ ਕੋਈ ਪੂਰਾ ਟੋਪ ਦਾ ਰਿਜ਼ਲਟ ਆਉਂਦਾ ਉਹ, ਅਤੇ ਐਵੇਂ ਕਰ ਸਕਦੇ ਹਾਂ। ਅਤੇ ਜਿਹੜਾ ਚੌੜੇ ਪੱਤੇ ਲਈ ਆ, ਚੌੜੇ ਪੱਤੇ ਲਈ ਅਸੀਂ ਦੇ ਦਿੰਦੇ ਹੁੰਦੇ ਹਾਂ ਟੂ ਫੋਰ ਡੀ ਕਰ ਦਿੰਦਾ ਹੁੰਦਾ ਮੈਂ, ਜਿਹੜੇ ਜੇ ਕੋਈ ਚੌੜੇ ਪੱਤੇ ਵਾਲੇ ਕੱਖ ਹੁੰਦੇ। ਤੇ ਬਸ ਇੰਨਾ ਕੁ ਕੰਮ ਆ ਆਪਣਾ, ਵਧੀਆ ਰਿਜ਼ਲਟ ਆ ਜਾਂਦਾ। ਬਾਕੀ ਕੱਲ੍ਹ ਨੂੰ ਅਸੀਂ ਕਰਨੀ ਆ ਸਪਰੇ, ਉੱਥੇ ਦਿਖਾਊਂਗਾ। ਸੱਚ ਕੱਲ੍ਹ ਨੂੰ ਅਸੀਂ ਰਿਓ ਲਾ ਕੇ ਪਾਉਣਾ, ਮੈਂ ਦਿਖਾਊਂਗਾ ਤੁਹਾਨੂੰ।